ਇਹਨੂੰ ਫੜਾਉਣਾ ਨਹੀਂ, ਹੱਥ ਨਾ ਲਾਏ, ਹੱਥ ਨਾ ਲਾਏ। ਭੁਲੇਖੇ ਚ ਨਾ ਲਈ, ਮੈਂ ਚਾਵਿਆ।
ਤੂੰ ਦੱਸ ਕਿੱਥੋਂ ਦੇ ਆ? ਨਾ ਵੇ ਤਾਂ ਵੱਡੇ ਬਾਬੇ
ਨਿਕਲ ਕੇ ਫਿਰ ਆਈ ਆ। ਤੈਨੂੰ ਢੁੱਡੀਆਂ ਤੈਨੂੰ ਦੱਸ ਕੇ ਆ ਜਾਂਗੇ।
ਲਲਕਾਰ ਨਾ ਸਾਨੂੰ ਤੂੰ।
ਤੈਨੂੰ ਕੱਢਿਆ ਉਧਰ ਕਰ ਲੈ।
ਗੁਰੂ ਘਰ ਦੀ ਹਦੂਦ ਦੇ ਅੰਦਰ ਹੀ ਗੁਰਦੁਆਰੇ ਦੇ ਪ੍ਰਬੰਧਕ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਦਰਅਸਲ ਕੁਝ ਦਿਨ ਪਹਿਲਾਂ ਇੱਕ ਪਰਿਵਾਰ ਵੱਲੋਂ ਉਹਨਾਂ ਦੀ ਲੜਕੀ ਦੀ ਚੋਰੀ ਛਿਪੇ ਸ਼ਾਦੀ ਕਰਵਾ ਕੇ ਉਸ ਦਾ ਜਾਲੀ ਮੈਰਿਜ ਸਰਟੀਫਿਕੇਟ ਬਣਾਉਣ ਦਾ ਦੋਸ਼ ਗੁਰਦੁਆਰੇ ਦੇ ਪ੍ਰਬੰਧਕ ਮਨਪ੍ਰੀਤ ਸਿੰਘ ਦੇ ਉੱਤੇ ਲਾਇਆ ਗਿਆ ਸੀ।
कौन है ये लोग? कहां से आते हैं ये?